ਇਹ ਆ ਜੀ ਉਹ ਜਿਹੜੇ ਮੈਂ ਨਲਕੇ ਦੀ ਗੱਲ ਕਰਨ ਦਿਆਂ ਸੀ, ਇਹ ਰਾਜਾ ਸਾਹਿਬ ਨੇ ਆਪਣੇ ਹੱਥੀਂ ਲਾਇਆ ਸੀ। ਸੰਗਤਾਂ ਇੱਥੇ ਮੱਥਾ ਟੇਕਦੀਆਂ ਕਿਵੇਂ, ਤੇ ਤੁਸੀਂ ਵੀ ਦਰਸ਼ਨ ਕਰੋ ਰਾਜਾ ਸਾਹਿਬ ਜੀ ਦੇ। ਗੁਰਦੁਆਰਾ ਰਸੋਖਾਨਾ ਨਾਭ ਕੰਵਰ ਰਾਜਾ ਸਾਹਿਬ ਗੁਰਦੁਆਰੇ ਅੱਜ ਮੈਂ ਆਇਆ ਤੇ ਇੱਥੋਂ ਦਾ ਇਤਿਹਾਸ ਤੁਹਾਨੂੰ ਸਾਰਾ ਦੱਸਾਂਗੇ, ਜਿਹੜਾ ਕਿ ਆਹ ਰੋਡ ਜਾਂਦਾ ਗੁਰਦੁਆਰਾ ਰਾਜਾ ਸਾਹਿਬ ਨੂੰ ਸਿੱਧਾ ਇੱਧਰ, ਇੱਥੋਂ ਇੱਕ ਕਿਲੋਮੀਟਰ ਦੂਰ। ਆਪਾਂ ਤੁਹਾਨੂੰ ਉੱਥੇ ਆ ਕੇ ਸਾਰੇ ਇਤਿਹਾਸ ਦੱਸਾਂਗੇ। ਰਾਜਾ ਸਾਹਿਬ ਦਾ ਅਸਲੀ ਨਾਮ ਭਗਵਾਨ ਦਾਸ ਜੀ ਹੈ ਤੇ ਇੱਥੋਂ ਦੀ ਮਹਾਨਤਾ ਇਹ ਵੀ ਹੈ ਕਿ ਨਲਕੇ ਦੇ ਪਾਣੀ ਪੀਣ ਨਾਲ ਸਾਰਿਆਂ ਦੇ ਦੁੱਖ ਰੋਗ ਦੂਰ ਹੁੰਦੇ ਨੇ, ਤੇ ਕੀ ਮਹਾਨਤਾ ਇਹਦੀ ਸਾਰੀ ਜਾਣਕਾਰੀ ਅੱਜ ਤੁਹਾਨੂੰ ਦਵਾਂਗੇ। ਤੇ ਚਲੋ ਆਓ ਚੱਲਦੇ ਹਾਂ ਲੈ ਕੇ ਤੁਹਾਨੂੰ। ਇੱਥੋਂ ਮਾਰਕੀਟ ਸਟਾਰਟ ਹੋ ਜਾਂਦੀ ਆ, ਆਸੇ-ਪਾਸੇ ਤੁਸੀਂ ਦੁਕਾਨਾਂ ਵੇਖ ਸਕਦੇ ਹੋ ਸਜੀਆਂ ਹੋਈਆਂ, ਬਹੁਤ ਕੁਛ ਲੱਗਾ ਇੱਥੇ, ਹਮੇਸ਼ਾ ਦੁਕਾਨਾਂ ਲੱਗੀਆਂ ਹੀ ਰਹਿੰਦੀਆਂ ਵਾ ਤੇ ਭੀੜ ਦੇਖਣ ਨੂੰ ਮਿਲੂਗੀ ਤੁਹਾਨੂੰ ਐਤਵਾਰ ਦੇ ਐਤਵਾਰ ਬਹੁਤ ਜ਼ਿਆਦਾ, ਤੇ ਅਕਸਰ ਲੋਕਾਂ ਦੀ ਆਈ ਚਲਾਈ ਲੱਗੀ ਰਹਿੰਦੀ ਆ। ਆ ਵੇਖ ਸਕਦੇ ਹੋ ਤੁਸੀਂ ਦੁਕਾਨਾਂ ਸਜੀਆਂ ਹੋਈਆਂ, ਇੱਦਾਂ ਹੀ ਸਜੀਆਂ ਰਹਿੰਦੀਆਂ। ਆਹ ਜਿਹੜੇ ਤੁਸੀਂ ਜਹਾਜ਼ ਵੇਖਣ ਦੇ ਹੋ, ਇਹ ਇੱਥੇ ਚੜ੍ਹਦੇ ਨੇ, ਸੰਗਤਾਂ ਖਰੀਦ ਕੇ ਸ਼ਰਧਾ ਭਾਵਨਾ ਨਾਲ ਆਪਣੇ ਚੜਾਉਂਦੀਆਂ ਤੇ ਬਾਹਰ ਜਾਣ ਦੀ ਆਪਣੀ ਮਨੋਕਾਮਨਾ ਪੂਰੀਆਂ ਕਰਾਉਂਦੀਆਂ। ਤੇ ਹੁਣ ਆਪਾਂ ਆ ਗਏ ਧੰਨ ਧੰਨ ਹਜ਼ੂਰ ਸ੍ਰੀ ਨਾਭ ਕਮਲ ਜੀ ਦੇ ਦਰਬਾਰ 'ਚ ਤੇ ਅੰਦਰ ਚੱਲਦੇ ਹਾਂ ਤੇ ਸਾਰਾ ਇਤਿਹਾਸ ਤੁਹਾਨੂੰ ਦੱਸਦੇ ਹਾਂ। ਰਾਜਾ ਸਾਹਿਬ ਜੀ ਦਾ ਜਨਮ ਪਿੰਡ ਬੱਲੋਵਾਲ ਨਾਨਕੇ ਘਰ ਵਿੱਚ ਮਾਤਾ ਸਾਹਿਬ ਦੇਵੀ ਜੀ ਦੇ ਕੁੱਖੋਂ ਹੋਇਆ। ਆਪ ਜੀ ਦੇ ਪਿਤਾ ਮੰਗਤ ਦਾਸ ਜੀ ਪਹਿਲਾਂ ਤੋਂ ਹੀ ਸਾਧੂ ਸੰਤਾਂ ਦੀ ਸੇਵਾ ਕਰਿਆ ਕਰਦੇ ਸਨ। ਬਹੁਤ ਦੇਰ ਔਲਾਦ ਨਾ ਹੋਣ ਕਰਕੇ ਖੁਦ ਵੀ ਸਾਧੂ ਸੰਤਾਂ ਦੀ ਤਰ੍ਹਾਂ ਰਿਹਾ ਕਰਦੇ ਸਨ। ਇੱਕ ਦਿਨ ਭਗਤੀ ਵਿੱਚ ਬਹੁਤ ਲੀਨ ਹੁੰਦਿਆਂ ਦੇਖ ਕੇ ਉਸ ਸੱਚੇ ਅਕਾਲ ਪੁਰਖ ਨੇ ਆਕਾਸ਼ਬਾਣੀ ਕੀਤੀ ਕਿ ਤੁਹਾਡੇ ਘਰ ਇੱਕ ਪੁੱਤਰ ਦਾ ਜਨਮ ਹੋਵੇਗਾ, ਜੋ ਸਾਕਸ਼ਾਤ ਰੱਬ ਹੀ ਹੋਣਗੇ, ਦੁਖੀਆਂ, ਮਜ਼ਲੂਮਾਂ ਤੇ ਗਰੀਬਾਂ ਦੀ ਰੱਖਿਆ ਕਰਨਗੇ ਤੇ ਸਾਰੀ ਦੁਨੀਆ ਉਹਨਾਂ ਨੂੰ ਯਾਦ ਕਰਿਆ ਕਰੇਗੀ। ਰਾਜਾ ਸਾਹਿਬ ਜੀ ਦੇ ਨਾਮ ਰੱਖਣ ਦੀ ਜਾਚਨਾ ਤਾਰਪੁਰ ਦੇ ਪੰਡਿਤ ਜੀ ਨੇ ਕੀਤੀ। ਸਭ ਵੇਖ ਕੇ ਕਹਿਣ ਲੱਗਾ, ਇਹ ਤਾਂ ਨਿਰਾ ਭਗਵਾਨ ਦਾ ਰੂਪ ਹੈ, ਨਾਮ ਹੀ ਭਗਵਾਨ ਦਾਸ ਹੀ ਠੀਕ ਰਹੇਗਾ। ਇਸ ਤਰ੍ਹਾਂ ਰਾਜਾ ਸਾਹਿਬ ਜੀ ਦਾ ਨਾਮ ਭਗਵਾਨ ਦਾਸ ਰੱਖਿਆ ਗਿਆ। ਰਾਜਾ ਸਾਹਿਬ ਘਰ ਦਾ ਕੰਮਕਾਰ ਘੱਟ ਹੀ ਕਰਦੇ ਸਨ। ਪਰਮਾਤਮਾ ਦਾ ਨਾਮ ਜਪਣਾ, ਸਾਧੂ ਸੰਗਤਾਂ ਦੀ ਸੰਗਤ ਕਰਨੀ, ਭੁੱਖਿਆਂ ਨੂੰ ਅੰਨ ਪਾਣੀ ਛਕਾਉਣਾ ਤੇ ਹਰ ਵਕਤ ਉਸ ਅਕਾਲ ਪੁਰਖ ਦਾ ਭਾਣਾ ਮੰਨਦੇ ਸੀ। ਇਹ ਇਹਨਾਂ ਦੇ ਖਾਸ ਖੂਬੀਆਂ ਸੀ। ਤੇ ਚਲੋ ਆਓ ਪਹਿਲਾਂ ਰਾਜਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਤੇ ਮੱਥਾ ਟੇਕਦੇ ਆ। ਇੱਥੇ ਐਤਵਾਰ ਦੇ ਐਤਵਾਰ ਇੰਨੀ ਕੁ ਭੀੜ ਜ਼ਿਆਦਾ ਹੁੰਦੀ ਆ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਬੜੀਆਂ ਰੌਣਕਾਂ ਲੱਗਦੀਆਂ ਰਾਜਾ ਸਾਹਿਬ ਜੀ ਦੇ ਗੁਰਦੁਆਰੇ ਤੇ ਸਾਰੀਆਂ ਸੰਗਤਾਂ ਇੱਥੇ ਸ਼ਰਧਾ ਭਾਵਨਾ ਨਾਲ ਆਉਂਦੀਆਂ। ਤੇ ਆਹ ਤੁਸੀਂ ਜਿਹੜਾ ਕੁੱਤਾ ਵੇਖਣ ਦੇ, ਇਹ ਤੇ ਇੱਥੇ ਮਤਲਬ ਇਹ ਵੀ ਇੱਕ ਰੱਬੀ ਰੂਪ ਆ ਕਿਸੇ, ਮਤਲਬ ਇਹਨੂੰ ਇੱਥੇ ਕੋਈ ਸੰਗਤ ਇਹਨੂੰ ਕੋਈ ਕਾ ਬਾਹਰ ਨਹੀਂ ਕੱਢਦੀ ਜਾਂ ਵੱਟੇ ਕੋਈ ਕੁਛ ਨਹੀਂ ਮਾਰਦਾ, ਵੀ ਰੱਬੀ ਰੂਪ ਆ। ਤੇ ਇੱਥੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਰਾਜਾ ਸਾਹਿਬ ਦੇ, ਤੁਸੀਂ ਵੀ ਦਰਸ਼ਨ ਕਰੋ। ਤੇ ਬੜਾ ਹੀ ਵਧੀਆ ਯਾਰ ਮਜ਼ਾ ਆਉਂਦਿਆ ਸੀ ਮੱਥਾ ਟੇਕਣ ਦੀਆਂ ਸਾਰੀਆਂ ਸੰਗਤਾਂ। ਤੇ ਆਹ ਮੈਂ ਤੁਹਾਨੂੰ ਦੂਸਰੇ ਪਾਸੇ ਦਿਖਾਉਂਦਾ ਸੰਗਤਾਂ ਇੱਥੇ ਮੱਥਾ ਟੇਕਦੀਆਂ ਕਿਵੇਂ।
ਤੇ ਤੁਸੀਂ ਵੀ ਦਰਸ਼ਨ ਕਰੋ ਰਾਜਾ ਸਾਹਿਬ ਜੀ ਦੇ। ਇੱਥੇ ਆ ਕੇ ਸਕੂਨ ਮਿਲਦਾ ਬਹੁਤ ਜ਼ਿਆਦਾ। ਤੇ ਇੱਥੇ ਸ਼ਰਧਾ ਭਾਵਨਾਵਾਂ, ਡੱਬੇ ਵੀ ਚੜਾਉਂਦੇ ਆ ਲੋਕੀ, ਜਹਾਜ਼ ਚੜਾਉਂਦੇ, ਬਹੁਤ ਕੁਛ ਚੜ੍ਹਦਾ ਇੱਥੇ, ਮਤਲਬ ਸ਼ਰਧਾ ਭਾਵਨੀ ਆ। ਤੇ ਇੱਥੇ ਇਹ ਵੀ ਕਿਹਾ ਜਾਂਦਾ ਕਿ ਨਲਕੇ ਦੇ ਪਾਣੀ ਪੀਣ ਨਾਲ ਦੁੱਖ ਦੂਰ ਹੁੰਦੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਰਾਜਾ ਸਾਹਿਬ ਜੀ ਦਾ ਆਪਣਾ ਪਿੰਡ ਮੰਨਣਾ ਸੀ, ਪਰ ਰਾਜਾ ਸਾਹਿਬ ਜੀ ਪਿੰਡ ਵਿੱਚ ਬਹੁਤ ਹੀ ਘੱਟ ਰਹਿੰਦੇ ਸੀ। ਆਪ ਜੀ ਦਾ ਪਰਿਵਾਰ ਇੱਕ ਲੰਬੜਦਾਰ ਪਰਿਵਾਰ ਸੀ। ਉਹਨਾਂ ਦੇ ਪਿਤਾ ਤੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਕਿਹਾ ਕਿ ਘਰ ਚਲੋ, ਆਪਣੀ ਲੰਬੜਦਾਰੀ ਸੰਭਾਲੋ। ਰਾਜਾ ਸਾਹਿਬ ਨੇ ਕਿਹਾ, ਸਾਨੂੰ ਕੁਝ ਨਹੀਂ ਚਾਹੀਦਾ, ਆਪਾਂ ਲੰਬੜਦਾਰੀਆਂ ਕੀ ਕਰਨੀਆਂ, ਸਾਡੀ ਡਿਊਟੀ ਤੇ ਨਾਮ ਜਪਣਾ, ਧਰਮ ਦੀ ਕਿਰਤ ਕਰਨੀ ਤੇ ਸਤਸੰਗ ਕਰਨਾ ਹੈ ਤੇ ਸਭ ਨੂੰ ਉਸ ਅਕਾਲ ਪੁਰਖ ਦੇ ਚਰਨਾਂ ਨਾਲ ਜੋੜਨਾ ਹੈ। ਇਸ ਤਰ੍ਹਾਂ ਰਾਜਾ ਸਾਹਿਬ ਦੀ ਸ਼ੋਭਾ ਸਾਰੇ ਪੰਜਾਬ ਵਿੱਚ ਹੋਣ ਲੱਗੀ। ਜਿੱਥੇ ਵੀ ਜਾਂਦੇ ਕਾਫੀ ਸੰਗਤ ਇਕੱਠੀ ਹੋ ਜਾਂਦੀ। ਇਹ ਆ ਜੀ ਉਹ ਜਿਹੜੇ ਮੈਂ ਨਲਕੇ ਦੀ ਗੱਲ ਕਰਨ ਦਿਆਂ ਸੀ, ਇਹ ਰਾਜਾ ਸਾਹਿਬ ਨੇ ਆਪਣੇ ਹੱਥੀਂ ਲਾਇਆ ਸੀ। ਤੇ ਇੱਥੇ ਸਾਰੀ ਸੰਗਤਾਂ ਪਾਣੀ ਪੀ ਕੇ ਜ਼ਰੂਰ ਜਾਂਦੀਆਂ ਨੇ, ਜ਼ਰੂਰ ਜਲ ਛਕ ਕੇ ਜਾਂਦੀਆਂ ਨੇ। ਤੇ ਜਿਹੜਾ ਵੀ ਇੱਥੇ ਜਲ ਛਕਦਾ ਹੈ ਤੇ ਉਹਦੇ ਦੁੱਖ ਨਿਵਾਰਨ ਦੂਰ ਹੁੰਦੇ, ਤਕਲੀਫਾਂ ਦੂਰ ਹੁੰਦੀਆਂ। ਜਿੱਦਾਂ ਕਿ ਤੁਸੀਂ ਵੇਖ ਸਕਦੇ, ਸਾਰੇ ਸੰਗਤਾਂ ਪਾਣੀ ਪੀ ਕੇ ਜ਼ਰੂਰ ਜਾਂਦੀਆਂ ਨੇ ਤੇ ਸਾਰੇ ਪੀਂਦੇ ਤੇ ਹੱਥ 'ਚ ਡੱਬੇ ਫੜੇ ਤੇ ਵੇਖ ਸਕਦੇ ਇੱਥੇ ਡੱਬੇ ਵੀ ਚੜ੍ਹਦੇ ਆ। ਮਤਲਬ ਬੜੀ ਮਹਾਨਤਾ ਇੱਥੇ, ਆਪਣੀ ਸ਼ਰਧਾ ਭਾਵਨਾ ਸਾਰੀਆਂ ਸੰਗਤਾਂ ਆਉਂਦੀਆਂ ਨੇ ਤੇ ਜਲ ਇੱਥੋਂ ਜ਼ਰੂਰ ਛਕ ਕੇ ਜਾਂਦੀਆਂ ਨੇ, ਸਾਰੀਆਂ ਸੰਗਤਾਂ ਛਕਦੀਆਂ। ਉਸ ਤੋਂ ਬਾਅਦ ਆਪਾਂ ਵੀ ਛਕਿਆ, ਆਪਾਂ ਵੀ ਆਪਣੇ ਦੁੱਖ ਨਿਵਾਰਨ ਦੂਰ ਕੀਤੇ ਤੇ ਜਲ ਛਕ ਕੇ ਅੱਗੇ ਤੁਰ ਪਏ। ਇੱਥੇ ਸੰਖੇਪ ਇਤਿਹਾਸ ਲਿਖਿਆ ਹੋਇਆ, ਤੁਸੀਂ ਸਕਰੀਨਸ਼ਾਟ ਲੈ ਲਿਓ ਤੇ ਪੜ੍ਹ ਸਕਦੇ ਜੀ, ਰਾਜਾ ਸਾਹਿਬ ਦਾ ਪੂਰਾ ਇਤਿਹਾਸ ਦੱਸਿਆ ਹੋਇਆ। ਹੁਣ ਉਸ ਜਗ੍ਹਾ ਵੱਲ ਲੈ ਕੇ ਆਉਂਦੇ ਹਾਂ ਜੀ ਜਿਸ ਤੁਸੀਂ ਆਪਣੀ ਸ਼ਰਧਾ ਭਾਵਨਾ ਨਾਲ ਇੱਥੇ ਸਰ੍ਹੋਂ ਦਾ ਤੇਲ ਪਾ ਸਕਦੇ ਆ। ਜੇ ਤੁਸੀਂ ਪਹਿਲੀ ਵਾਰ ਆਉਂਦੇ ਤੇ ਧਿਆਨ ਨਾਲ ਦੇਖ ਲਓ, ਤੁਸੀਂ ਘਰੋਂ ਵੀ ਲੈ ਕੇ ਆ ਸਕਦੇ ਤੇ ਇੱਥੇ ਅਗਰਬੱਤੀਆਂ ਸਾਰਾ ਕੁਝ ਧੂਪ ਜਗਾ ਸਕਦੇ ਤੇ ਬਾਹਰੋਂ ਵੀ ਮਿਲਦਾ ਖਰੀਦ ਸਕਦੇ ਜੀ ਤੇ ਇੱਥੇ ਪਾ ਸਕਦੇ ਜੀ। ਤੇ ਇੱਥੇ ਇੱਦਾਂ ਹੀ ਜੋਤਾਂ ਜਲਾਈ ਜਾਂਦੀ ਆ ਤੇ ਵੇਖ ਸਕਦੇ। ਇਸ ਤੋਂ ਬਾਅਦ ਤੁਹਾਨੂੰ ਲੰਗਰ ਹਾਲ ਦਿਖਾਉਂਦੇ ਆ ਜੀ। ਆਹ ਲੰਗਰ ਹਾਲ ਤੁਸੀਂ ਵੇਖ ਸਕਦੇ ਹੋ। ਤੇ ਆਹ ਰਸਤੇ 'ਚ ਮੈਨੂੰ ਨਾ ਫੇਰ ਇੱਥੇ ਜਾਨਵਰ ਦੇਖਣ ਨੂੰ ਮਿਲੇ। ਆਪਾਂ ਇਹਨਾਂ ਨੂੰ ਜਾਨਵਰ ਹੀ ਕਹਾਂਗੇ, ਇੱਕ ਰੱਬੀ ਰੂਪ ਹੀ ਆ ਵੀ ਇੱਥੇ, ਨਹੀਂ ਤੇ ਕਈ ਭਜਾ ਦਿੰਦੇ ਆ, ਕਈ ਕਿਤੋਂ ਭਜਾ ਦਿੰਦੇ, ਕਈ ਕਿਤੇ। ਤੇ ਆਹ ਵੇਖ ਸਕਦੇ ਕਿੰਨੇ ਵਧੀਆ ਤਰ੍ਹਾਂ ਇਹ ਅਰਮਾਨ ਨਾਲ ਪਏ, ਠੰਡਾ ਮਾਹੌਲ ਆ। ਤੇ ਲੰਗਰ ਹਾਲ ਵੇਖ ਸਕਦੇ ਬੜਾ ਵਧੀਆ ਬਣਾਇਆ ਗਿਆ ਰਸੋ ਖਾਨਾ ਰਾਜਾ ਸਾਹਿਬ ਜੀ ਦੇ ਦੁਆਰਾ। ਤੇ ਇੱਥੇ ਸਾਰੇ ਜਾਣੀ ਸੰਗਤ ਆਪਣਾ ਪ੍ਰਸ਼ਾਦਾ ਛਕਦੇ ਆ ਜੀ। ਰਾਜਾ ਸਾਹਿਬ ਜੀ ਨੂੰ ਰਸੋ ਖਾਨਾ ਵੀ ਕਿਹਾ ਜਾਂਦਾ ਹੈ ਕਿਉਂਕਿ ਇਹਨਾਂ ਨੇ ਹੀ ਲੰਗਰ ਦੀ ਸ਼ੁਰੂਆਤ ਕੀਤੀ ਸੀ ਉੱਨੀ ਸੌ ਸੋਲਾਂ ਦੇ ਵਿੱਚ। ਰਾਜਾ ਸਾਹਿਬ ਜੀ ਨੇ ਇੰਦਰ ਜੀ ਨੂੰ ਹੁਕਮ ਦੇ ਦਿੱਤਾ ਕਿ ਸਾਰੇ ਲੰਗਰ ਦੀ ਸ਼ੁਰੂਆਤ ਕੀਤੀ ਜਾਵੇ ਤੇ ਇੰਦਰ ਜੀ ਨੇ ਹੁਕਮ ਮੰਨਦਿਆਂ ਹੋਇਆਂ ਰਾਜਾ ਸਾਹਿਬ ਜੀ ਦਾ ਬਾਬਾ ਮਾਨਾ ਜੀ ਨੂੰ ਇਹ ਸਾਰਾ ਕਾਰ ਵਿਹਾਰ ਸੌਂਪ ਦਿੱਤਾ ਤੇ ਆਪਣੇ ਹੇਠਾਂ ਕਾਰਵਾਈ ਸਾਰਾ ਲੰਗਰ ਤਿਆਰ ਕਰਾਇਆ। ਤੇ ਲੰਗਰ ਤਿਆਰ ਕਰਾਉਣ ਤੋਂ ਬਾਅਦ ਸਾਰਾ ਪਹਿਲਾਂ ਸਾਰੇ ਪਸ਼ੂ ਪੰਛੀ ਜਾਂ ਜਾਨਵਰਾਂ ਨੂੰ ਖਵਾਇਆ ਤੇ ਉਸ ਤੋਂ ਬਾਅਦ ਪਿੰਡ ਦੇ ਲੋਕਾਂ ਨੂੰ ਇਹ ਲੰਗਰ ਛਕਾਇਆ ਗਿਆ। ਇਸ ਤਰ੍ਹਾਂ ਰਾਜਾ ਸਾਹਿਬ ਜੀ ਨੇ ਆਪਣੀ ਤਨੋਂ ਮਨੋਂ ਸੇਵਾ ਨਿਭਾਈ ਤੇ ਆਖਿਰਕਾਰ ਵਿੱਚ ਉਹ ਭਾਦਰੋਂ ਦੇ ਵਿੱਚ ਉੱਨੀ ਸੌ ਚਾਲੀ ਦੇ ਵਿੱਚ ਆਪ ਜੋਤੀ ਜੋਤ ਸਮਾ ਗਏ ਪਿੰਡ ਮਜਾਰਾ ਦੇ ਵਿੱਚ, ਜਿੱਥੇ ਕਿ ਉਹਨਾਂ ਦਾ ਆਲੀਸ਼ਾਨ ਦਰਬਾਰ ਬਣਾਇਆ ਗਿਆ ਸੋਨੇ ਨਾਲ ਜੜਿਆ ਹੋਇਆ।
ਹੁਣ ਆਪਾਂ ਕਰ ਲਈ ਇੱਥੋਂ ਵਾਪਸੀ, ਮੱਥਾ ਮੁੱਥਾ ਟੇਕ ਲਿਆ, ਤੁਹਾਨੂੰ ਦਰਸ਼ਨ ਕਰਾਤੇ ਆ ਤੇ ਹੁਣ ਆਪਾਂ ਚੱਲੇ ਘਰ ਵੱਲ। ਤੇ ਜੇ ਤੁਸੀਂ ਬੱਸ ਤੇ ਆਉਣਾ, ਬੱਸ ਤੇ ਅਰਮਾਨ ਨਾਲ ਆ ਸਕਦੇ ਜੇ। ਬੰਗਾ ਤੋਂ ਪੰਦਰਾਂ ਰੁਪਈਆ ਲੱਗਣਗੇ, ਉੱਥੋਂ ਤੱਕ ਉਤਾਰ ਦੇਣਗੇ। ਤੇ ਉੱਥੋਂ ਤੁਰ ਕੇ ਵੀ ਆ ਸਕਦੇ, ਸਿੱਧੀ ਬੱਸ ਵੀ ਹੁੰਦੀ ਆ, ਉਹਦਾ ਪਰ ਟਾਈਮ ਹੈਗਾ ਬਾਰਾਂ ਚਾਲੀ, ਤੇ ਹੋਰ ਵੀ ਟਾਈਮ ਹੈਗੇ ਆ, ਸਿੱਧਾ ਵੀ ਆ ਸਕਦੇ ਆ ਤੇ ਦਰਸ਼ਨ ਦੀਦਾਰੇ ਕਰ ਸਕਦੇ ਆ। ਸੇ ਜੇ ਵਲੋਗ ਵਧੀਆ ਲੱਗਾ, ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਮਿਲਦੇ ਆ ਨੈਕਸਟ ਘੰਟੇ ਜੋ ਤੱਕ ਲਈ ਟਿਲ ਟੇਕ ਕੇਅਰ, ਬਾਏ ਬਾਏ।